Peera Fakira Di Nagri channel ਤੇ ਅੱਜ ਇੱਕ ਬੜੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਵੀਡੀਓ ਹੋਵੇਗੀ ਪਵਨ ਪੁੱਤਰ ਹਨੂਮਾਨ ਜੀ ਦੀ। ਇੱਕ ਹਨੂਮਾਨ ਜੀ ਦਾ ਬੜਾ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜਿਸ ਮੰਤਰ ਦੀ ਸਿੱਧੀ ਦੇ ਨਾਲ ਤੁਸੀਂ ਕਿਸੇ ਵੀ ਬੰਦੇ ਦੇ ਆਉਣ ਵਾਲੇ ਸਮੇਂ ਨੂੰ ਦੇਖ ਸਕਦੇ ਆ ਅਤੇ ਕਿਸੇ ਵੀ ਬੰਦੇ ਦਾ ਬੀਤਿਆ ਸਮਾਂ ਵੀ ਤੁਸੀਂ ਦੱਸ ਸਕਦੇ ਆ। ਪਰ ਆਉਣ ਵਾਲਾ ਸਮਾਂ ਦੱਸ ਸਕਦੇ ਆ, ਬੀਤਿਆ ਸਮਾਂ ਵੀ ਦੇਖ ਸਕਦੇ ਆ, ਲੇਕਿਨ ਜਿਹੜਾ ਵੀ ਬੰਦਾ ਤੁਹਾਨੂੰ ਇਹ ਤੁਹਾਡੇ ਕੋਲੋਂ ਪੁੱਛਣਾ ਚਾਹੇਗਾ ਕਿ ਮੇਰੇ ਆਉਣ ਵਾਲੇ ਸਮੇਂ ਦਾ ਵਿੱਚ ਕੀ ਹੋ ਸਕਦਾ, ਕੀ ਹੋਵੇਗਾ, ਤੁਸੀਂ ਉਸ ਨੂੰ ਆਪਣੇ ਅੱਗੇ ਬਿਠਾਲ ਕੇ ਉਹਦੇ ਆਉਣ ਵਾਲੇ ਸਮੇਂ ਬਾਰੇ ਵੀ ਦੱਸ ਸਕਦੇ ਆ, ਉਹਦੇ ਬੀਤੇ ਹੋਏ ਸਮੇਂ ਬਾਰੇ ਵੀ ਤੁਸੀਂ ਦੱਸ ਸਕਦੇ ਆ। ਲੇਕਿਨ ਇਹ ਵੀਰ ਬਜਰੰਗੀ ਹਨੂਮਾਨ ਜੀ ਦਾ ਇੱਕ ਸਿੱਧੀ ਸ਼ਾਬਰ ਮੰਤਰ ਹੈ, ਜਿਹਦੇ ਲਈ ਤੁਸੀਂ ਜਾਂ ਤਾਂ ਫਿਰ ਜੋ ਕਿ ਕਿਸੇ ਖਾਸ ਦਿਨ, ਇੱਕ ਦਿਨ ਤੇ ਵੀ ਕਰ ਸਕਦੇ ਆ, ਜਾਂ ਕਿ ਜੇਕਰ ਹੋਲੀ ਤੇ ਕਰਨਾ ਚਾਹੁੰਦੇ ਤਾਂ ਹੋਲੀ ਦੇ ਪੂਰੇ ਇੱਕ ਹਫ਼ਤੇ ਦਾ ਜਾਪ ਵੀ ਕਰ ਸਕਦੇ ਆ, ਜਾਂ ਫਿਰ ਸੂਰਜ ਗ੍ਰਹਿਣ ਦੇ ਵਿੱਚ ਵੀ ਤੁਸੀਂ ਇਹਨੂੰ ਸਿੱਧ ਕਰ ਸਕਦੇ ਆ, ਚੰਦਰ ਗ੍ਰਹਿਣ ਦੇ ਵਿੱਚ ਵੀ ਸਿੱਧ ਕਰ ਸਕਦੇ ਆ, ਜਾਂ ਫਿਰ ਮਹਾਸ਼ਿਵਰਾਤਰੀ ਤੇ ਵੀ ਕਰ ਸਕਦੇ ਆ, ਕਿਉਂਕਿ ਤਿਉਹਾਰ ਤਾਂ ਕੋਈ ਨਾ ਕੋਈ ਆਉਂਦਾ ਹੀ ਰਹਿੰਦਾ। ਦੀਵਾਲੀ ਤੇ ਕਰ ਸਕਦੇ ਆ, ਜਾਂ ਫਿਰ ਕ੍ਰਿਸ਼ਨ ਅਸ਼ਟਮੀ ਤੇ ਵੀ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਆ। ਇਹ ਇੱਦਾਂ ਹੈ ਕਿ ਜੇਕਰ ਤੁਸੀਂ ਥੋੜ੍ਹੇ ਸਮੇਂ ਦੇ ਵਿੱਚ ਸਿੱਧ ਕਰਨਾ ਚਾਹੁੰਦੇ ਆ, ਇੱਕ ਰਾਤ ਦੇ ਵਿੱਚ ਸਿੱਧ ਕਰਨਾ ਚਾਹੁੰਦੇ ਆ, ਜਾਂ ਫਿਰ ਜੇ ਸੂਰਜ ਜਾਂ ਚੰਦਰ ਗ੍ਰਹਿਣ ਦੇ ਲਈ ਵਿੱਚ ਕਰਨਾ ਚਾਹੁੰਦੇ ਤਾਂ ਉਹ ਤਾਂ ਫਿਰ ਉਹ ਦੇਖਣਾ ਪਊਗਾ ਕਿ ਕਿੰਨੇ ਵਜੇ ਤੋਂ ਚੰਦਰ ਗ੍ਰਹਿਣ ਕਿੰਨੇ ਵਜੇ ਤੱਕ ਰਹੇਗਾ। ਉਨੇ ਟਾਈਮ ਦੇ ਵਿੱਚ ਹੀ ਤੁਹਾਨੂੰ ਜਿੰਨਾ ਵੀ ਜਾਪ ਹੋ ਜਾਵੇਗਾ ਕਰਨਾ ਪਵੇਗਾ। ਵੱਧ ਤੋਂ ਵੱਧ ਜਾਪ ਕਰਨੇ ਦੀ ਕੋਸ਼ਿਸ਼ ਹੁੰਦੀ ਹੈ। ਲੇਕਿਨ ਇਸ ਤੋਂ ਇਲਾਵਾ ਜੇ ਤੁਸੀਂ ਇਹਨਾਂ ਦਿਨਾਂ ਤੋਂ ਇਲਾਵਾ ਵੀ ਕਰ ਸਕਦੇ ਆ, ਫਿਰ ਤੁਹਾਨੂੰ ਘੱਟ ਤੋਂ ਘੱਟ 21 ਦਿਨ ਦਾ ਸਮਾਂ ਜ਼ਰੂਰੀ ਲਾਉਣਾ ਪਵੇਗਾ। 21 ਦਿਨ ਦੇ ਵਿੱਚ ਤੁਸੀਂ ਘੱਟ ਤੋਂ ਘੱਟ ਰੋਜ਼ ਪੰਜ ਮਾਲਾ ਦਾ ਜਾਪ ਹੋਣਾ ਚਾਹੀਦਾ। ਮਾਲਾ ਦਾ ਜਾਪ ਕਰਨੇ ਦੇ ਲਈ ਤੁਹਾਨੂੰ ਜੋ ਕਿ ਲਾਲ ਹਕੀਕੀ ਮਾਲਾ ਤੇ ਕਰਨਾ ਪਵੇਗਾ ਇਹਦਾ ਜਾਪ, ਤੇ ਨਾਲ ਦੀ ਨਾਲ ਤੁਹਾਨੂੰ ਇਹਦੇ ਲਈ ਆਪਣੇ ਗੁਰੂ ਦੀ ਇਜਾਜ਼ਤ ਲੈਣੀ ਪਵੇਗੀ। ਗੁਰੂ ਦੀ ਇਜਾਜ਼ਤ ਦੇ ਨਾਲ ਹੀ ਕੀਤਾ ਜਾਵੇ ਤਾਂ ਵਧੀਆ ਹੈ, ਕਿਉਂਕਿ ਇਹਦੇ ਲਈ ਤੁਹਾਨੂੰ ਰਕਸ਼ਾ ਮੰਤਰ ਵੀ ਹੋਣਾ ਜ਼ਰੂਰੀ ਹੈ। ਤੁਹਾਡੀ ਰਕਸ਼ਾ ਦੇ ਲਈ ਤੁਹਾਡੇ ਕੋਲ ਰਕਸ਼ਾ ਮੰਤਰ, ਉਹ ਵੀ ਘੇਰਾ ਬਣਾ ਕੇ ਉਹਦੇ ਵਿੱਚ ਬੈਠ ਕੇ ਮੰਤਰ ਦਾ ਜਾਪ ਕਰਨਾ ਹੋਏਗਾ। ਜੋਤ ਜਗਾ ਕੇ ਵੀਰ ਬਜਰੰਗੀ ਜੀ ਦੀ ਫੋਟੋ ਰੱਖ ਕੇ ਰਾਮਚੰਦਰ ਜੀ ਦੀ ਫੋਟੋ ਨਾਲ ਰੱਖਣੀ ਹੈ। ਇਹ ਫੋਟੋ ਰੱਖ ਕੇ ਤੁਸੀਂ ਜਾਪ ਕਰਨਾ ਸ਼ੁਰੂ ਕਰ ਸਕਦੇ ਆ। ਲੇਕਿਨ ਜੇ ਤਾਂ ਹੋਲੀ ਜਾਂ ਇੱਦਾਂ ਦੇ ਕਿਸੇ ਵੀ ਤਿਉਹਾਰ ਤੇ ਕਰਨਾ ਚਾਹੁੰਦੇ ਆ, ਉਹਦੇ ਲਈ ਵੀ ਉਹ ਟਾਈਮ ਰੱਖਣਾ ਪਵੇਗਾ। ਔਰ ਜੇਕਰ ਤੁਸੀਂ 21 ਦਿਨ, 31 ਦਿਨ, 41 ਦਿਨ ਕਰਨਾ ਚਾਹੁੰਦੇ ਆ, ਇਹਦਾ ਇਹ ਹੁੰਦਾ ਕਿ ਜਿੰਨਾ ਸਮਾਂ ਵੱਧ, ਜਿੰਨੀਆਂ ਰੋਜ਼ ਮਾਲਾ ਵੱਧ ਤੋਂ ਵੱਧ ਕਰਾਂਗੇ, ਉਹਦਾ ਵੱਧ ਤੋਂ ਵੱਧ ਇਹ ਫਾਇਦਾ ਹੋਵੇਗਾ ਕਿ ਮੰਤਰ ਬਹੁਤ ਛੇਤੀ ਜਾਗਰਤ ਹੋ ਜਾਵੇਗਾ, ਮੰਤਰ ਬਹੁਤ ਜਲਦੀ ਸਿੱਧ ਹੋ ਜਾਵੇਗਾ, ਜਿੰਨਾ ਤੁਸੀਂ ਵੱਧ ਤੋਂ ਵੱਧ ਜਾਪ ਕਰਦੇ ਰਹੋਗੇ। ਕੋਲ ਪਾਣੀ ਦਾ ਕਮੰਡਲ ਰੱਖਣਾ ਹੈ, ਇੱਕ ਹਨੂੰਮਾਨ ਯੰਤਰ ਆਪਣੇ ਸਾਹਮਣੇ ਸਥਾਪਿਤ ਕਰਨਾ ਹੈ, ਹਨੂੰਮਾਨ ਜੀ ਦੀ ਫੋਟੋ ਤੇ ਨਾਲ ਦੀ ਨਾਲ ਰਾਮਚੰਦਰ ਜੀ ਦੀ ਫੋਟੋ ਰੱਖ ਕੇ ਰਾਮਚੰਦਰ ਜੀ ਦਾ ਧਿਆਨ ਧਰ ਕੇ ਇਸੇ ਤਰ੍ਹਾਂ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੈ, ਜਿਸ ਮੰਤਰ ਨੂੰ ਮੈਂ ਤੁਹਾਡੇ ਲਈ ਜੋ ਕਿ ਤੁਹਾਡੀ ਸਕਰੀਨ ਤੇ ਲਿਖਿਆ ਹੋਇਆ ਮੰਤਰ ਮਿਲ ਜਾਵੇਗਾ, ਉਸ ਮੰਤਰ ਦਾ ਜਾਪ ਕਰਨਾ ਹੈ। ਜੇ 21 ਦਿਨ ਲਈ ਕਰਨਾ ਚਾਹੁੰਦੇ ਤੇ 21 ਦਿਨ ਦੇ ਲਈ ਪੰਜ ਮਾਲਾ ਤੋਂ ਘੱਟ ਰੋਜ਼ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਿੰਨਾ ਜ਼ਿਆਦਾ ਤੁਹਾਡਾ ਜਾਪ ਹੋਊਗਾ, ਉਨਾ ਤੁਹਾਨੂੰ ਛੇਤੀ ਇਸ ਗੱਲ ਦਾ ਫਾਇਦਾ ਹੋਊਗਾ, ਲਾਹਾ ਹੋਊਗਾ। ਸੋ ਦੋਸਤੋ, ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ ਹੈ। ਸੋ ਜਲਦ ਹੀ ਮਿਲਦੇ ਹਾਂ ਕਿਸੇ ਅਗਲੇ ਕਲਮੇ ਮੰਤਰ ਪਾਠ ਦੇ ਨਾਲ। ਜਦ ਤੱਕ ਲਈ ਜੈ ਪੀਰਾਂ ਦੀ।